ਦਾ ਦਿਨ ਜਿਹੜਾ ਉਹ ਨਿਸ਼ਚਿਤ ਕੀਤਾ ਗਿਆ। ਛੇਵੇਂ ਪਾਤਸ਼ਾਹ ਪੀਰੀ ਮੀਰੀ ਵਾਲੇ ਦਾਤਾ ਜੀ ਮਹਾਰਾਜ, ਉਹਨਾਂ ਨੇ ਸੁਨੇਹੇ ਲਾ ਦਿੱਤੇ ਆ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ ਨੂੰ, ਸੰਗਤਾਂ ਨੂੰ। ਅੱਜ 3 ਦਿਨ ਪਹਿਲਾਂ ਹੀ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਉਹਨਾਂ ਦੇ ਘਰ ਦੇ ਵਿੱਚ, ਫਿਰ ਇੱਥੋਂ ਬਰਾਤ ਤੁਰਨੀ ਹੈ, ਉਹ ਬਰਾਤ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਇਹਨਾਂ ਦੇ ਪਰਿਵਾਰ ਦੇ ਵਿੱਚ 3 ਦਿਨ ਪਹਿਲਾਂ ਤੋਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਦੂਰ ਦੁਰੇਡੇ ਤੋਂ ਸੰਗਤਾਂ ਆਈਆਂ, ਅੰਮ੍ਰਿਤਸਰ ਸ਼ਹਿਰ ਦੇ ਇਲਾਕੇ ਚੋਂ, ਬਠਿੰਡੇ ਇਲਾਕੇ ਚੋਂ, ਔਰ ਭੱਲੇ ਤਰੇਹਣ ਬਾਬਾ ਦਾਤੂ ਜੀ ਤੇ ਦਾਸੂ ਜੀ, ਉਹਨਾਂ ਦੀ ਅੰਸ਼ ਬੰਸ਼ ਆਈ ਤੇ ਔਰ ਬਾਬਾ ਬੁੱਢਾ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਪਿਆਰਿਓ, ਕੈਸੀ ਅਵਸਥਾ ਸੀ ਉਹਨਾਂ ਦੀ। ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਦੀ ਅਵਸਥਾ ਦੇ ਵਿੱਚ ਬਾਰੇ ਸੁਖਮਨੀ ਸਾਹਿਬ ਦੇ ਵਿੱਚ ਲਿਖਿਆ ਆਉਂਦਾ ਹੈ। ਜਦੋਂ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਨਾ, ਉਹਦੇ ਵਿੱਚ 8ਵੀਂ ਅਸ਼ਟਪਦੀ ਸ਼ਲੋਕ ਸ਼ੁਰੂ ਹੁੰਦਾ ਹੈ। ਸ਼ਲੋਕ ਦੇ ਵਿੱਚ ਲਿਖਿਆ ਬ੍ਰਹਮ ਗਿਆਨੀ ਦੀ ਅਵਸਥਾ ਕੀ ਹੈ? ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਫਿਰ ਅਸ਼ਟਪਦੀ ਸ਼ੁਰੂ ਹੋ ਜਾਂਦੀ ਹੈ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਇਹ ਬ੍ਰਹਮ ਗਿਆਨੀ ਦੀ ਅਵਸਥਾ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਪਿਆਰਿਓ, ਉਹਨਾਂ ਦੀ ਅੰਸ਼ ਬੰਸ਼, ਉਹਨਾਂ ਦਾ ਪੁੱਤਰ ਹੈ ਬਾਬਾ ਭਾਨਾ ਜੀ। ਉਹ ਬਾਬਾ ਭਾਨਾ ਜੀ ਪਹੁੰਚੇ ਹੈ। ਬਠਿੰਡੇ ਇਲਾਕੇ ਦੇ ਵਿੱਚੋਂ ਜੋਧ ਰਾਏ ਜੀ ਪਹੁੰਚੇ ਹੈ, ਭਾਈ ਰੂਪ ਚੰਦ ਜੀ ਪਹੁੰਚੇ ਹੈ, ਬਹੁਤ ਵੱਡੀਆਂ ਸੁਗਾਤਾਂ ਲੈ ਕੇ ਆਏ ਹੈ। ਅੱਜ ਸਾਰੇ ਪਰਿਵਾਰ ਦੇ ਵਿੱਚ ਬੜੀਆਂ ਰੌਣਕਾਂ ਲੱਗੀਆਂ, ਖੁਸ਼ੀਆਂ ਲੱਗੀਆਂ। ਇਧਰਲੇ ਪਾਸੇ ਬਰਾਤ ਦੀ ਤਿਆਰੀ ਹੋਈ ਹੈ। ਬਾਬਾ ਤੇਗ ਬਹਾਦਰ ਜੀ, ਉਹਨਾਂ ਨੇ ਇਸ਼ਨਾਨ ਕੀਤਾ ਹੈ, ਸੋਹਣੀ ਪੁਸ਼ਾਕ ਪਾਈ ਹੈ।